ਦੋਸਤੋ, ਮੈਂ ਹਾਂ ਤੁਹਾਡਾ ਦੋਸਤ Mani Bareta. ਸੋ ਪਹਿਲਾਂ ਵਾਲੀ ਵੀਡੀਓ ਵਾਂਗੂ ਅੱਜ ਫੇਰ ਇੱਕ ਤੁਹਾਡੇ ਵਾਸਤੇ ਬਹੁਤ ਹੀ ਰੋਮਾਂਚਕ ਵੀਡੀਓ ਲੈ ਕੇ ਆਇਆ। ਆ ਦੇਖੋ ਜੀ, ਤੁਹਾਡੇ ਸਰਦਾਰ ਲਖਵਿੰਦਰ ਸਿੰਘ ਜੀ ਕੋਲੇ ਆਏ ਆ ਆਪਾਂ। ਇੱਥੇ belarustractor ਇਹ ਪਿੰਡ ਕਾਲੀਆ, ਜ਼ਿਲ੍ਹਾ ਸੰਗਰੂਰ। ਤਾਂ ਦੋਸਤੋ ਕਰਦੇ ਆ ਉਹਨਾਂ ਨਾਲ ਗੱਲ ਤੇ ਦੱਸਾਂਗੇ ਇਹਨਾਂ ਇਸ belarustractor ਦੀਆਂ ਖੂਬੀਆਂ। ਠੀਕ ਹੈ ਜੀ। ਅੱਛਾ ਜੀ, ਤੇ ਪੁੱਛਦੇ ਹਾਂ ਆਪਾਂ ਆਪਣੇ ਝੋਟੇ ਬਾਰੇ ਖੂਬੀਆਂ ਦੀਆਂ। ਠੀਕ ਹੈ ਜੀ।
ਹਾਂਜੀ,
ਅੱਛਾ ਜੀ, ਇਹਦੇ ਬਾਰੇ ਦੱਸੋ ਜੀ ਕੀ ਕੁਛ ਆ।
ਇਹਦਾ ਬਹੁਤ ਤਗੜਾ ਟਰੈਕਟਰ ਹੈ ਜੀ, 62 ਮਾਡਲ ਦਾ ਟਰੈਕਟਰ ਹੈ ਜੀ, ਬਹੁਤ ਪੁਰਾਣਾ ਟਰੈਕਟਰ ਹੈ ਜੀ। ਕੋਈ ਚੀਜ਼ ਇਹਦੇ ਸਭ ਕੁਝ ਨਾਲ ਦਾ ਹੈ ਜੀ, ਇੰਜਣ, ਗੇਅਰ, ਪੰਪ ਸਭ ਕੁਝ ਨਾਲ ਦਾ ਹੈ ਜੀ।
ਅੱਛਾ ਜੀ। ਅੱਛਾ ਅੱਛਾ ਜੀ, ਸਾਰਾ ਕੁਛ 1962 ਮਾਡਲ ਟਰੈਕਟਰ ਹੈ ਇਹ।
ਹਾਂ ਜੀ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਚਲਾਇਆ ਜੀ। ਹਾਂ ਜੀ, 1962 ਮਾਡਲ ਟਰੈਕਟਰ ਹੈ,
ਠੀਕ ਹੈ ਜੀ, ਠੀਕ। ਆ ਜਾਓ ਜੀ, ਲਵੇ ਆ ਜਾਓ ਤੁਸੀਂ। ਅੱਛਾ ਜੀ, ਠੀਕ ਹੈ ਜੀ।
ਬਹੁਤ ਪੁਰਾਣਾ ਟਰੈਕਟਰ ਹੈ ਜੀ, ਬਹੁਤ ਚਿਰ ਦਾ ਇਹ।
ਅੱਛਾ, ਇਹ ਸਮਾਨ ਇਹਦਾ ਸਾਰਾ ਕੁਝ ਨਾਲ ਦਾ ਕੋਈ?
ਨਾਲ ਦਾ ਜੀ, ਸਾਰੇ ਆ ਟਾਈ ਰਾਡ ਦੀਆਂ ਗੋਲੀਆਂ, ਸਾਰੇ ਬੈਰਿੰਗ ਅਗਲੇ ਸਾਰੇ ਨਾਲ ਦੇ ਨੇ।
ਅੱਛਾ ਜੀ। ਹਾਂ, ਇੱਕ ਗੱਲ ਹੋਰ ਦੇਖੋ ਦੋਸਤੋ, ਜਿਵੇਂ ਟਰੈਕਟਰਾਂ ਦੇ ਨਾ ਵੀ ਮੰਨ ਲਓ ਆਹ ਸਪੈਂਡਲ ਨੇ ਜਿਹੜੇ, ਇਹ ਸਪੈਂਡਲ ਬੈਕ ਸਾਈਡ ਆਉਂਦੇ ਨੇ। ਨਵੇਂ ਟਰੈਕਟਰਾਂ ਤੁਸੀਂ ਦੇਖੋਗੇ ਇਹ ਸਪੈਂਡਲ ਬੈਕ ਸਾਈਡ ਮਿਲਣਗੇ। ਇਹਦੇ ਅੱਗੇ ਨੂੰ ਦੇਖੋ, 62 ਮਾਡਲ, 60 62 ਸਾਲ ਹੋ ਗਏ ਨੇ ਟਰੈਕਟਰ ਨੂੰ।
ਹਾਂ ਜੀ।
ਅੱਛਾ ਜੀ, ਇਹ ਤੁਸੀਂ ਦੱਸ ਰਹੇ ਹੋ, ਆਹ ਦੱਸਣ ਮੁਤਾਬਕ ਦੇਖੋ ਜੀ, ਆਹ ਦੇਖੋ ਜਾਲੀ, ਆਹ ਦੇਖੋ ਜੀ ਜਾਲੀ।
ਇਹ ਜਾਲੀ ਨਾਲ ਦੀ ਹੈ ਜੀ ਬਿਲਕੁਲ, ਪਰ ਅੱਜ ਤੱਕ ਖਰਾਬ ਨਹੀਂ ਹੋਈ ਜੀ ਜਾਲੀ ਜਿਹੜੀ ਅੱਜ ਤੱਕ। ਵੇਖੋ ਜੀ, ਹੋਰ ਟਰੈਕਟਰ ਦੇ ਸਾਰੇ ਛੋਹਾਂ ਵੀ ਗਲ ਜਾਂਦੀਆਂ ਨੇ, ਹੋਰ ਆਹ ਜਾਲੀ ਵੀ ਨਾਲ ਦੀ ਹੈ।
ਅੱਛਾ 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 ਜੀ। ਇਹ ਆਪਣਾ ਟਾਇਰ ਕਿੰਨੇ ਨੰਬਰ ਪੈਂਦੇ ਨੇ ਜੀ ਇਹਦੇ?
ਵੇਖ ਲਓ, ਮੇਰਾ ਖਿਆਲ ਨਹੀਂ ਜਾਣੀ।
ਅੱਛਾ ਜੀ, ਆਮ ਜਿਵੇਂ ਆਮ ਟਰੈਕਟਰ ਨੂੰ ਵੱਡੇ ਟਾਇਰ ਨੇ ਇਹਦੇ।
ਹਾਂ ਜੀ, ਆਪ ਟਾਈਮ ਟਾਈਮ ਟਰੈਕਟਰ ਨਾਲੋਂ ਵੱਡੇ ਨੇ ਜੀ।
ਠੀਕ। ਅੱਛਾ, ਟਰੈਕਟਰ ਟਾਇਰ ਕਿੱਥੋਂ ਮੰਗਾਉਂਦੇ ਜੀ ਇਹ?
ਇਹ ਦਿੱਲੀ ਤੋਂ ਜੀ, ਇਹ ਦਿੱਲੀ ਤੋਂ ਮਿਲੇ ਨੇ ਜੀ, ਬਹੁਤ ਸਾਲ ਪਿੱਛੋਂ ਮਿਲੇ ਨੇ ਜੀ।
ਅੱਛਾ ਜੀ,
ਮਗਰਲੇ ਟਾਇਰ ਵੀ ਹੁਣ ਨਵੇਂ ਪਵਾਏ ਨੇ ਜੀ, ਤਾਂ ਸਾਲ ਪਿੱਛੋਂ ਮਿਲੇ ਨੇ।
ਅੱਛਾ ਅੱਛਾ ਜੀ, ਅੱਛਾ ਅੱਛਾ ਅੱਛਾ। ਇੱਕ ਆਹ ਇਹ ਬਲਦ ਤੁਸੀਂ ਹੁਣ ਲਵਾਇਆ ਜੀ?
ਨਾ ਜੀ ਨਾ, ਇਹ ਨਾਲ ਦਾ ਆਇਆ ਜੀ, ਲੋਗੋ ਹੈ ਜੀ ਉੱਥੋਂ ਦਾ, ਰੂਸ ਦਾ ਜੀ।
ਅੱਛਾ, ਬੇਲਾਰੂਸ ਦਾ।
ਹਾਂ ਜੀ, ਆਹ ਬੈਲਾ ਜੀ, ਬੈਲ ਹੈ ਉੱਥੋਂ ਦਾ ਜੀ, ਰੂਸ ਦਾ। ਇਹ ਰੂਸ, ਇਹ ਬੈਲ ਹੈ ਜੀ ਉੱਥੋਂ ਦਾ ਬੈਲ ਹੈ, ਆਪਣੇ ਦਾ ਆ ਕੇ ਫਿਰ ਟਰੈਕਟਰ ਬਣ ਗਿਆ।
ਅੱਛਾ, ਇਹ ਬੈਲ। ਅੱਛਾ ਅੱਛਾ ਅੱਛਾ, ਬਾਹਰ ਟਰੈਕਟਰ ਬਣ ਗਿਆ।
ਇਹ ਰੂਸ ਦਾ ਬੈਲ ਹੈ ਜੀ, ਬੈਲ ਤੋਂ ਬੈਲਾ ਰੂਸ ਬਣ ਗਿਆ।
ਅੱਛਾ, ਵੀ ਰੂਸ ਦਾ ਬੈਲ ਹੈ ਖੇਤੀ ਵਾਲਾ।
ਬੈਲ ਹੈ, ਖੇਤੀ ਵਾਲਾ ਬੈਲ ਹੈ ਜੀ, ਬਲਦ ਹੈ ਜੀ।
ਠੀਕ ਹੈ ਜੀ। ਅੱਛਾ, ਇਹ ਪੁਲੀ ਸਟਾਰਟ ਹੈ ਜੀ ਇੱਥੋਂ? ਪੁਲੀ ਤਾਂ ਨਹੀਂ ਸਟਾਰਟ?
ਹਾਂ ਜੀ, ਇਹ ਪੁਲੀ ਵੀ ਹੈਗੀ ਜੀ, ਜੇ ਪੁਲੀ ਕਿਸੇ ਨੇ ਪਾਣੀ ਸੀ ਪੁਲੀ ਵੀ ਪਾ ਲਓ ਜੀ।
ਅੱਛਾ ਜੀ,
ਇਹ ਪਹਿਲਾਂ ਦੀ ਜੁਗਾੜ ਬਣਿਆ ਜੀ ਸਾਰਾ ਪੁਲੀਆਂ ਪਲੀਆਂ ਦਾ।
ਅੱਛਾ, ਪੁਰਾਣਾ ਜੀ। ਅੱਛਾ, ਬਹੁਤ ਹੈਵੀ ਲੋਹਾ ਦੇਖੋ, ਛੋਹ ਬਹੁਤ ਹੈਵੀ ਹੈ ਇਹਦੀ।
ਹਾਂ ਜੀ, ਆਪਣੇ ਕੋਲ ਤਾਂ, ਹਾਂ ਜੀ, ਆਪਣੇ ਕੋਲ ਤਾਂ ਹੁਣ ਬੈਟਰੀ ਤੇ ਹੀ ਹੈ ਜੀ, ਉਦੋਂ ਦਾ ਆਪਣਾ ਬੈਟਰੀ ਤੇ ਚੱਲਦਾ, ਸੈਲਫ ਨਾਲ ਦੀ ਸੈਲਫ।
ਅੱਛਾ, ਸੈਲਫ ਲਗਾ ਰਹੀ। ਅੱਛਾ ਜੀ। ਹਾਂਜੀ, ਤਾਂ ਇਹ ਆਪਾਂ ਗੱਲ ਕਰ ਰਹੇ ਸੀ, ਇਹ ਪੈਟਰੋਲ ਤੇ ਨਹੀਂ ਹੈਗਾ ਜੀ ਹੈ?
ਹਾਂ ਜੀ, ਇਹ ਨਹੀਂ ਪੈਟਰੋਲ ਤੇ ਜੀ, ਇਹ ਤਾਂ ਡੀਆਈ ਆਇਆ ਜੀ।
ਅੱਛਾ, DI ਆਇਆ ਜੀ।
ਹਾਂ ਜੀ, ਡੀਆਈ ਆਇਆ ਜੀ, ਉਹ ਪਹਿਲਾਂ ਪੈਟਰੋਲ ਤੇ ਹੁੰਦੇ ਆ।
ਸਾਰੀ ਸ਼ੋਅ ਆ ਦੇਖੋ ਜੀ, ਨਾਲ ਦੀ ਬਹੁਤ ਵਧੀਆ ਸ਼ੋਅ ਪਈ ਹੈ ਦੇਖੋ, ਬਹੁਤ ਆਮ।
ਸ਼ੋਅ ਵਧੀਆ ਪਈ ਹੈ, ਕਿਤੇ ਜੰਗਾਲ ਨਹੀਂ ਲੱਗਿਆ ਜੀ, ਕਿਤੇ ਕੁਛ ਨਹੀਂ ਲੱਗਿਆ ਜੀ, ਇਹਦੇ ਨਾਲ ਦੀ ਸ਼ੋਅ ਹੈ ਜੀ ਇਹਦੇ।
ਅੱਛਾ ਜੀ, ਨਾਲ ਦੇ ਮਰਾਟ ਨੇ।
ਹਾਂ, ਇਹ ਮਰਗਾਟ ਅਗਲੇ ਸਾਰੇ ਨਾਲ ਦੇ ਜੀ।
ਅੱਛਾ ਜੀ, ਮੇਨ ਗੱਲ ਇਹ ਕਿੰਨੇ ਰੁਪਏ ਦਾ ਲੈ ਕੇ ਆਏ ਤੁਸੀਂ?
ਇਹ ਉਦੋਂ ਆਇਆ ਸੀ ਸਾਰੇ 28,000 ਦਾ ਜੀ।
ਅੱਛਾ, 28,000 ਰੁਪਏ ਦਾ ਆਇਆ ਸੀ।
ਹਾਂ ਜੀ,
ਤਾਂ ਦੋਸਤੋ ਦੇਖ ਲਓ, ਉਦੋਂ ਵਾਲਾ 28,000 ਜੇ ਅੱਜ ਇਹਦੀ ਇਸ ਦੀ ਕੀਮਤ ਲਾਈ ਜਾਵੇ ਤਾਂ ਘੱਟੋ ਘੱਟ ਮੇਰੇ ਮੁਤਾਬਕ ਲਾਵਾਂ ਤਾਂ 25-30 ਲੱਖ ਰੁਪਏ ਦੀ ਕੀਮਤ ਬਣਦੀ ਹੈ ਇਸ ਟਰੈਕਟਰ ਦੀ, ਜਿਸ ਤਰ੍ਹਾਂ ਇਹ ਪੁਰਾਣਾ ਹੈਗਾ ਟਰੈਕਟਰ।
ਹਾਂ ਜੀ, ਆਹ ਕੀਮਤ ਬਣਦੀ ਹੈ ਜੀ। ਹਾਂ ਜੀ, 1000 ਰੁਪਈਏ ਕਿੱਲਾ ਪੈਲੀ ਸੀ ਜੀ ਉਦੋਂ, 28 ਕਿੱਲੇ ਆਉਂਦੇ ਹਨ।
ਅੱਛਾ ਜੀ, ਤੁਸੀਂ ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਹਾਂ ਜੀ, ਉਦੋਂ ਬਜ਼ੁਰਗ ਦੱਸਦੇ ਨੇ 1000 ਰੁਪਈਆ ਕਿੱਲਾ ਪੈਲੀ, 28 ਕਿੱਲੇ ਆਉਂਦੇ ਹਨ ਜੀ ਉਦੋਂ।
ਅੱਛਾ ਅੱਛਾ ਅੱਛਾ,
ਹੁਣ 28 ਲੱਖ ਦੀ ਕੀਮਤ ਲਾ ਲਓ ਤੇ ਇਹਦੀ ਲਾ ਲਓ ਜੀ, ਕਿੰਨੀ ਬਣ ਗਈ ਫਿਰ।
ਹਾਂ, 28,000 ਰੁਪਏ ਤੋਂ ਲੈ ਕੇ।
ਹਾਂ ਜੀ, ਹਾਂ ਜੀ, ਆਹ ਸੈਲਫ ਗੇਅਰ ਸਭ ਕੁਝ ਨਾਲ ਦਾ ਜੀ।
ਅੱਛਾ ਅੱਛਾ, ਠੀਕ ਹੈ, ਠੀਕ ਹੈ ਜੀ। ਅੱਛਾ, ਆਹ ਦੇਖ, ਅੱਛਾ ਜੀ, ਆਹ ਦੇਖੋ ਜੀ, ਸਾਈਡ ਤੇ ਸਟੀਅਰਿੰਗ ਇਹਦਾ, ਬਾਈਲਾਰਸ ਫਿਲਮ ਵਾਂਗੂ ਦੇਖੋ ਜੀ, ਸਾਈਡ ਤੇ ਸਟੀਅਰਿੰਗ ਇਹਦਾ।
ਹਾਂ ਹਾਂ
ਗੇਅਰ ਉੱਪਰ ਨੇ, ਗੇਅਰ ਸਾਰੇ ਉੱਪਰ ਨੇ ਜੀ।
ਨਾ, ਇਹ ਥੱਲੇ ਲਿਫਟ ਹੈ ਜੀ ਉੱਪਰ, ਇਹ ਉਨੇ ਹੀ ਉੱਪਰ ਕੰਮ ਕਰਦੀ ਹੈ ਜੀ, ਉਨੇ ਹੀ ਥੱਲੇ ਕਰਦੀ ਹੈ।
ਅੱਛਾ, ਇਹ ਜੀ,
ਇੱਕ ਲੀਵਰ ਉੱਪਰਲਾ, ਇੱਕ ਥੱਲੇ ਵਾਲਾ, ਇੱਕ ਵਿਚਾਰਲਾ ਸਪੇਅਰ ਜੀ। ਜੇ ਅੱਗੇ ਰੋਡਰ ਲੱਡਰ ਲਾਣਾ ਕੋਈ, ਉਹ ਉਹਦੇ ਵਾਲਾ ਜੀ ਵਿਚਾਰਲਾ।
ਅੱਛਾ ਅੱਛਾ, ਠੀਕ ਹੈ। ਆਹ ਗੇਅਰ ਜੀ, ਆਹ ਗੇਅਰ ਜੀ।
ਇਹਦੇ ਵਿੱਚੇ ਹਾਈ, ਵਿੱਚ ਹੀ ਲੋ। ਹਾਂ ਜੀ, ਵਿੱਚ ਹੈ ਜੀ, ਹਾਈ ਵੀ ਇਹਦੇ ਵਿੱਚ ਹੀ ਹੈ, ਲੋ ਵੀ ਵਿੱਚ ਹੀ ਹੈ।
ਅੱਛਾ, ਹਾਈ ਲੋ ਦੇ ਵਿੱਚ ਹੈ ਜੀ। ਠੀਕ ਹੈ, ਪਹਿਲਾਂ ਅਲੱਗ ਤੋਂ ਲੱਗਦੇ ਨਾ ਜੀ।
ਹਾਂ ਜੀ, ਵਿੱਚ ਹੀ ਲੋ, ਇੱਕ ਲੀਵਰ ਦੇ ਵਿੱਚ ਹੀ ਹੈ ਜੀ।
ਅੱਛਾ ਅੱਛਾ ਜੀ। ਅੱਛਾ, ਆਹ ਤੁਸੀਂ ਦੱਸ ਰਹੇ ਕਲੱਚ ਬਾਰੇ, ਡਬਲ ਕਲੱਚ।
ਇਹ ਡਬਲ ਕਲੱਚ ਹੈ ਜੀ ਉਦੋਂ ਦਾ।
ਅੱਛਾ ਜੀ, ਉਹਦਾ ਡਬਲ।
ਹਾਂ, ਉਦੋਂ ਦਾ ਡਬਲ ਕਲੱਚ ਆਇਆ ਜੀ।
ਅੱਛਾ ਅੱਛਾ ਜੀ,
ਆਪਣੇ ਟਰੈਕਟਰਾਂ ਦੇ ਹੁਣ ਆਉਂਦੇ ਨੇ ਜੀ ਡਬਲ, ਇਹ ਉਦੋਂ ਦਾ ਡਬਲ ਆ ਗਿਆ ਜੀ, ਡਬਲ ਕਲੱਚ ਹੈ ਜੀ।
ਇਹ ਉਹਦਾ ਡਬਲ ਕਲੱਚ ਆ ਗਿਆ। ਠੀਕ ਆ ਜੀ।
ਹਾਂਜੀ,
ਅੱਛਾ ਦੇਖੋ ਜੀ, ਆਹ 62 ਸਾਲ ਪਹਿਲਾਂ ਦੇਖੋ ਇੰਡੀਕੇਟਰ, ਆਹ ਦੇਖੋ ਜੀ ਇੰਡੀਕੇਟਰ।
ਆਹ ਨਾਲ ਦੇ ਇੰਡੀਕੇਟਰ ਨੇ ਜੀ। ਜਗਾਈਏ
ਹਾਂ, ਚਲਾ ਕੇ ਦਿਖਾਈ ਇੰਡੀਕੇਟਰ ਚਲਾਇਆ ਜੀ।
ਆ, ਜਗਾਈ ਲਾਈਟ ਰੀਟਰ ਜਗਾਈ, ਮਾੜੇ ਸੁੱਚ ਲਾ ਕੇ ਉਹ ਕਰ ਦੇ।
ਆਹ ਦੇਖੋ, ਬੜਾ ਭਾਰੀ ਲੋਹਾ ਲਾਇਆ ਜੀ।
ਹੋਰ ਜੀ,
ਹਾਈਟ ਹੀ ਬਹੁਤ ਹੈ ਟਰੈਕਟਰ ਦੀ, 6 ਫੁੱਟ ਹਾਈਟ ਟਰੈਕਟਰ ਦੀ, 6 ਫੁੱਟ ਹਾਈਟ ਹੈ ਟਰੈਕਟਰ ਦੀ।
ਉੱਧਰ ਨੇ ਇੰਡੀਕੇਟਰ ਆਹ ਮਾੜਾ ਜਿਹਾ ਗੇੜਾ ਦੇ ਦੇ, ਟੋਚਨ ਹੋਰ ਲੈ ਲਈ।
ਸਟੀਅਰਿੰਗ ਲਾਈਏ ਤਾਂ 7 6.75। ਆ ਦੇਖੋ ਜੀ, ਇੰਡੀਕੇਟਰ ਚੱਲ ਰਹੇ ਨੇ, ਇੰਡੀਕੇਟਰ ਚੱਲਦੇ ਨੇ।
ਹਜੇ ਚੱਲਦੇ ਨਹੀਂ, ਨਾਲ ਦੇ ਨੇ,
ਇਹ ਨਾਲ ਦੇ ਇੰਡੀਕੇਟਰ ਨੇ ਇਹਦੇ ਜੀ, ਨਾਲ ਦੇ ਇੰਡੀਕੇਟਰ।
ਨਾਲ ਦੇ ਜੀ, ਨਾਲ ਦੇ ਚੱਲਦੇ ਨੇ ਜੀ ਹਜੇ।
ਅੱਛਾ, ਇਹ ਰਿਪੇਅਰ ਹੁੰਦੇ ਨੇ ਜੀ? ਹੁਣ ਕਦੇ ਰਿਪੇਅਰ ਕਰਾਏ ਹੁਣ?
ਹਜੇ ਤਾਂ ਅਸੀਂ ਤਾਂ ਕਰਾਈ ਹੋਈ ਨਹੀਂ ਰਿਪੇਅਰ, ਨਾਲ ਦੀ ਬਲਬ ਬੁਲਬ ਸਾਰਾ ਕੁਝ ਨਾਲ ਨਾਲ ਦੇ ਹੀ ਹੈ ਸਾਰਾ ਕੁਛ।
ਅੱਛਾ, ਸ਼ੁਰੂ ਤੋਂ ਨਹੀਂ ਕਰਾਏ ਜੀ, ਬੱਲਬ ਵੀ ਉਦੋਂ ਦੀ ਹੈ। ਅੱਛਾ, 62 ਸਾਲ ਹੋ ਗਏ।
ਹਾਂ।
ਮੇਰਾ ਖਿਆਲ ਵੀ 62 ਸਾਲਾਂ ਦਾ 6200 ਬੱਲਬ ਬਦਲਿਆ ਜਾਵੇ ਅੱਜ ਕੱਲ੍ਹ ਦੇ।
ਹੋਰ ਜੋ ਉਦੋਂ ਦੇ ਇੰਨੀ ਛੋਟੇ ਛੋਟੇ ਹੋਰ ਹੀ ਤਰ੍ਹਾਂ ਦੇ।
ਆਹ ਦੇਖੋ ਜੀ, ਅਜੇ ਪਿੱਛੇ ਦਿਖਾਉਣੇ ਤੁਹਾਨੂੰ। ਸਟਾਰਟ ਕਰਿਓ ਜੀ ਇੱਕ ਵਾਰੀ, ਤੁਹਾਨੂੰ ਕਾਹ ਨਵੀਂ ਚੀਜ਼ ਦਿਖਾਉਣੇ ਇਹਦੇ ਵਿੱਚ।
ਸਟਾਰਟ ਕਰ।
ਸਟਾਰਟ ਕਰਿਓ ਜੀ।
ਆ ਜਵਾਨ ਥੱਲੇ ਲਾ ਦੀ ਗਈ ਹੈ।
ਬੱਚੇ ਨੂੰ ਇਹ ਜਦੋਂ ਸਟਾਰਟ ਹੁੰਦਾ ਉਦੋਂ ਚੱਲਦੇ ਨੇ ਪੂਰੀ ਆਹ।
ਇਹ ਫੁੱਟ ਚੱਲਣਗੇ ਜੀ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਨਾ ਜਦੋਂ ਬੈਕ ਕਰਾਂਗੇ ਜਾਂ ਅੱਗੇ ਕਰਾਂਗੇ ਫਿਰ ਚੱਲਣਗੇ। ਰੇਸ ਦੇ
ਸਟਾਰਟ ਕਰਕੇ ਦਿਖਾਇਆ ਤੁਹਾਨੂੰ।
ਇਹ ਪੰਪ ਹੈ ਜੀ, ਲਿਫਟ ਆ, ਉਨੇ ਹੀ ਉੱਪਰ ਕੰਮ ਕਰਦੀ ਹੈ, ਉਨੇ ਹੀ ਥੱਲੇ ਕਰਦੀ ਹੈ ਜੀ।
ਅੱਛਾ ਜੀ,
ਉਹ ਦੇਖੋ ਜੀ, ਹੁਣ ਚੱਲਦੇ ਨੇ। ਇਹ ਲਿਫਟ ਹੈ, ਉਹ ਦੂਜੀ ਆਈ ਬ੍ਰੇਕ ਆ, ਬ੍ਰੇਕਾਂ ਦੇ ਡਰਮ ਨੇ
ਇਹ ਬ੍ਰੇਕਾਂ ਨੇ ਜੀ, ਇਹਦੇ ਡਿਸਕ ਬ੍ਰੇਕਾਂ ਨੇ ਇਹ ਟਰੈਕਟਰ ਵਾਲੀਆਂ, ਦੇਖੋ ਜੀ।
ਜਿਹੜੀਆਂ ਨਾਲ ਆਉਂਦੀਆਂ ਹਨ, ਡਿਸਕੋ ਹੀ ਨੇ ਜੀ, ਆਪਾਂ ਕੁਝ ਨਹੀਂ ਕਰਾਇਆ ਵਾ।
ਠੀਕ ਆ ਜੀ, ਬੰਦ ਕਰ ਦਿਓ। ਆਹ ਦੇਖੋ, ਝਿਰੀ ਵਾਲੇ ਗੁੱਲੇ ਨੇ ਜੀ ਇਹਦੇ ਵਿੱਚ, ਟੂਪਾਂ ਦੇ ਵਿੱਚ।
ਹਾਂ ਜੀ,
ਆਹ ਟੂਪਾਂ ਦੇਖੋ ਜੀ, ਝਿਰੀ ਵਾਲੀਆਂ ਨੇ ਜੀ।
ਜਿੰਨੇ ਮਰਜ਼ੀ ਟਾਇਰ ਅੰਦਰ ਕਰ ਲਓ, ਬਾਹਰ ਕਰ ਲਓ ਜੀ, ਜਿੰਨੇ ਮਰਜ਼ੀ।
ਆਹ ਗੁੱਲ। ਅੱਛਾ, ਐਡਜਸਟ ਵੀ ਹੁੰਦੇ ਨੇ ਜੀ।
ਹਾਂ ਜੀ, ਹੋ ਸਕਦੇ ਨੇ ਜੀ।
ਅੱਛਾ ਜੀ, ਇਹ ਟਾਇਰ ਐਡਜਸਟ ਵੀ ਹੁੰਦੇ ਨੇ ਇਹਦੇ।
ਜੇ ਕੰਪੈਨ ਤੇ ਚੜ੍ਹਦੇ ਹਨ ਜੀ, ਬਾਹਰ ਕੱਢਣੇ ਪੈਂਦੇ ਹਨ, ਬਾਹਰ ਨਿਕਲ ਜਾਂਦੇ ਹਨ।
ਅੱਛਾ ਜੀ, ਅੱਛਾ
ਇੰਨੇ ਬਾਹਰ ਆ ਜਾਂਦਾ, ਲੀਆ ਚੌੜਾ ਕਰਨਾ ਹੋਵੇ।
ਹਾਂ ਲੀਆ ਚੌੜੇ ਕਰਨ ਵਾਸਤੇ।
ਠੀਕ ਹੈ ਜੀ। ਅੱਛਾ, ਇਹ ਟਾਇਰ ਐਡਜਸਟ ਹੁੰਦੇ ਨੇ ਜੀ, ਇਹ ਬਾਹਰ ਅੰਦਰ ਹੁੰਦੇ ਨੇ ਟਾਇਰ, ਇਹਦਾ ਬਾਇਆ ਘਟਾਉਣਾ ਵਧਾਉਣਾ ਉਹ ਹੋ ਜਾਂਦੇ ਨੇ।
ਹਾਂ ਜੀ, ਹਾਂ ਜੀ,
ਆਹ ਦੇਖੋ ਜੀ, ਇਹ ਡਿਸਕ ਬ੍ਰੇਕਾਂ ਨੇ ਇਹਦੀਆਂ, ਆਹ ਚੀਜ਼ਾਂ ਜੀ, ਇਹ ਘੁੰਮਦੀਆਂ ਨੇ ਨਾਲ, ਇਹ ਡਿਸਕ ਬ੍ਰੇਕਾਂ ਨੇ।
ਹਾਂ, ਬਹੁਤ ਜ਼ਿਆਦਾ।
ਬਹੁਤ ਹੀ ਐਡਵਾਂਸ ਤਕਨੀਕ ਸੀ ਬੇਲਾਰੂਸ। ਇਹ ਰਸ਼ੀਅਨ ਟਰੈਕਟਰ ਹੈ ਜੀ, ਇਹ ਰਸ਼ੀਅਨ ਹੈ ਇਹ ਜੀ।
ਹਾਂਜੀ,
ਤੇ ਆਹ ਦੇਖੋ ਲਿਫਟ, ਲਿਫਟ ਦੇ ਵੇਟ ਹੀ ਬਹੁਤ ਹੈ ਜੀ।
ਇਹ ਨਾਲ ਦੀ ਹੈ ਜੀ।
ਇਹ ਲਿਫਟ ਦੱਸ ਰਹੇ ਨੇ ਉਨੀ ਉੱਪਰ ਜਾਂਦੀ ਹੈ, ਉਨੀ ਥੱਲੇ ਜਾਂਦੀ ਹੈ ਜੀ।
50 ਕਿਲੋ ਦੀ ਹੈ।
ਹਾਂ, ਇਹ ਟਰੈਕਟਰ ਦੇ ਟਾਇਰ ਉੱਪਰ ਤੁੱਲ ਜਾਂਦੇ ਨੇ ਜੀ, ਇਹ ਥੱਲੇ ਥੱਲੇ ਲੱਗ ਜਾਂਦੀ ਹੈ ਜੀ।
ਅੱਛਾ ਜੀ, ਅੱਛਾ, ਇਹ ਟਰੈਕਟਰ ਦਾ ਵਜਨ ਚੱਕ ਲੈਂਦੀ ਹੈ।
ਬਾਅਦ ਵਿੱਚ ਚੱਕ ਦਿੰਦੀ ਹੈ, ਥੱਲੇ ਸੁਹਾਗਾ ਰੱਖ ਦਿਓ ਕੋਈ, ਇਹ ਤੁੱਲ ਜੇਗਾ ਟਰੈਕਟਰ ਸਾਰਾ।
ਠੀਕ ਹੈ ਜੀ। ਅੱਛਾ, ਇਹ ਟਰੈਕਟਰ ਦਾ ਵਜਨ ਵੀ ਚੱਕ ਦਿੰਦੀ ਹੈ, ਲਿਫਟ ਥੱਲੇ ਲਾ ਕੇ ਵਜਨ ਚੱਕ ਦਿੰਦੀ ਹੈ। ਠੀਕ ਹੈ ਜੀ, ਨੋ ਫਾਰਮਿੰਗ ਨੋ ਫੀਡ। ਅੱਛਾ, ਛਤਰੀ ਜੀ ਇਹਦੀ, ਛਤਰੀ ਇੱਦਾਂ ਹੀ ਹੁੰਦੀ ਜੀ।
ਇਹ ਛਤਰੀ ਨਾਲ ਦੀ ਜੀ, ਛਤਰੀ ਏਦਾਂ ਹੀ ਹੁੰਦੀ ਹੈ ਜੀ, ਨਾਲ ਦੀ ਜੀ।
ਕੱਪੜਾ ਦੇ ਪਵਾਇਆ ਮਤਲਬ।
ਬਸ ਕੱਪੜੇ ਇੱਕ ਦੋ ਵਾਰੀ ਪਾਏ ਨੇ ਬਸ ਜੀ, ਨਾਲ ਦਾ ਹੀ ਸਾਰਾ।
ਅੱਛਾ ਅੱਛਾ ਅੱਛਾ, ਠੀਕ ਹੈ ਜੀ, ਠੀਕ ਹੈ।
ਆਹ ਦੇਖੋ, ਆਹ ਵੇਖੋ ਜੀ, ਆਹ ਨਾਲ ਦੇ ਨੇ ਜੀ, ਆਹ ਛੋਟੀ ਇੰਡੀਕੇਟਰ ਨਾਲ ਦੇ ਨੇ।
ਅੱਛਾ, ਛੋਟੇ ਇੰਡੀਕੇਟਰ, ਇਹ ਇੰਡੀਕੇਟਰ ਨਾਲ ਦੇ ਨੇ ਜੀ। ਠੀਕ, ਬਹੁਤ ਵਧੀਆ, ਬਹੁਤ ਵਧੀਆ।
ਹੋਰ ਜੀ ਆਹ ਹੈਵੀ ਵੇਖੋ ਜੀ, ਸਮਾਨ ਅੱਜ ਤੱਕ ਢਿੱਲ ਨਹੀਂ ਪਈ ਇਹਨਾਂ 'ਚ, ਆਹ ਸਾਰੇ ਉਸਰੇ ਹੀ ਪਏ ਨੇ ਜੀ।
ਅੱਛਾ, ਉਸ ਤਰ੍ਹਾਂ ਹੀ ਹੈ ਜੀ।
ਨਹੀਂ ਤੇ ਦੂਜੇ ਟਰੈਕਟਰਾਂ ਦੇ ਥੱਲੇ ਪਹਿਲਾਂ ਪੂਰਾ ਕੰਮ ਲੈਂਦੇ ਹਾਂ, ਹੁਣ ਥੋੜ੍ਹਾ ਜਿਹਾ ਘੱਟ ਲੈਂਦੇ ਆ।
ਅੱਛਾ, ਬਾਹੀ ਬੂਹੀ ਕੰਮ ਪੂਰਾ ਲੈਂਦੇ ਜੀ ਇਹਨੂੰ। ਅੱਛਾ ਅੱਛਾ, ਠੀਕ। ਅੱਛਾ, ਇੱਕ ਗੱਲ ਹੋਰ, ਤੇ ਜੇ ਤੁਸੀਂ ਇਹਨੂੰ ਵੇਚਣਾ ਚਾਹੁੰਦੇ ਹੋ, ਵੇਚਣਾ ਚਾਹੋਗੇ ਜੀ ਇਹਨੂੰ?
ਨਾ ਜੀ ਨਾ, ਅਸੀਂ ਨਹੀਂ ਵੇਚਦੇ ਜੀ, ਨਾ ਜੀ ਵੇਚਣਾ ਨਹੀਂ।
ਅੱਛਾ ਜੀ, ਵੇਚਣਾ ਨਹੀਂ ਚਾਹੁੰਦੇ। ਠੀਕ ਹੈ ਜੀ, ਠੀਕ ਹੈ ਜੀ।
ਹਾਂ ਜੀ, ਖਲੋਤਾ ਰਹੇਗਾ ਵੇਚਣਾ।
ਅੱਛਾ ਦੋਸਤੋ, ਜੇ ਤੁਸੀਂ ਇਹ ਟਰੈਕਟਰ ਦੇਖਣਾ ਤਾਂ ਇਹ ਪਿੰਡ ਕਾਲੀਆ, ਜ਼ਿਲ੍ਹਾ ਸੰਗਰੂਰ, ਨੇੜੇ ਸ਼ਹਿਰ ਬਰੇਟਾ ਤੇ ਜਾਖਲ ਜੀ, ਉੱਥੇ ਤੁਹਾਨੂੰ ਇਹ ਸਰਦਾਰ ਲਖਵਿੰਦਰ ਸਿੰਘ ਦੇ ਘਰ ਮਿਲੂਗਾ ਜੀ ਟਰੈਕਟਰ ਇਹ। ਤੇ ਬਹੁਤ ਹੀ ਸ਼ੌਂਕੀਆ ਟਰੈਕਟਰ ਆ, ਤੁਸੀਂ ਦੇਖੋਗੇ ਇਹ ਇੰਨਾ ਸਾਫ਼ ਟਰੈਕਟਰ ਤੁਹਾਨੂੰ ਅੱਜ ਦੇ ਟਾਈਮ ਤਾਂ ਮਿਲਣਾ ਮੁਸ਼ਕਲ ਆ। 62 ਸਾਲ ਹੋ ਗਏ ਜੀ ਇਸ ਟਰੈਕਟਰ ਨੂੰ, 62 ਸਾਲ, ਕੋਈ ਅੱਜ ਕੱਲ੍ਹ ਦਾ ਨਹੀਂ। ਜਹਾਜ਼ ਜਿੱਡਾ ਇੰਜਣ ਹੈ ਜੀ ਇਹਦਾ, ਦੇਖੋ ਆਹ ਦੇਖੋ ਜੀ, ਦੋ ਬੈਟਰੀਆਂ ਨਾਲ ਸਟਾਰਟ ਹੁੰਦਾ ਜੀ, ਦੋ ਬੈਟਰੀਆਂ ਨਾਲ ਸਟਾਰਟ ਹੁੰਦਾ ਇਹ।
ਦੋ ਬੈਟਰੀਆਂ ਨਾਲ ਚੱਲ ਸਟਾਰਟ ਹੁੰਦਾ ਜੀ।
ਤਾਂ ਤੁਸੀਂ ਦੇਖੋਗੇ ਅੱਜ ਜਿਹੜੇ ਟਰੱਕ ਆਇਆ ਕਰਦੇ ਜੀ, ਆਪਣਾ ਡੀ ਮਾਡਲ ਟਰੱਕ ਆਉਂਦਾ ਸੀ ਪਹਿਲਾਂ, ਤੇ ਉਹ ਡੀ ਮਾਡਲ ਟਰੱਕ ਜਿੱਡਾ ਇਹਦਾ ਬਲਾਕ ਹੈ ਜੀ ਇਸ ਟਰੈਕਟਰ ਦਾ।
ਹਾਂਜੀ,
ਅੱਛਾ ਜੀ, 4 ਸਿਲੰਡਰ ਨਹੀਂ?
ਚਾਰ ਸਿਲੰਡਰ ਜੀ, ਚਾਰ ਸਿਲੰਡਰ ਜੀ।
ਅੱਛਾ ਜੀ, 4 ਸਿਲੰਡਰ ਆ।
ਪਹਿਲਾਂ ਡੈਨਮੋ ਹੁੰਦੀ ਸੀ ਜੀ, ਆਹ ਕੱਲਾ ਵੈਸੇ ਅਲਟੀਨੇਟਰ ਲਵਾਇਆ ਜੀ ਇਹਦੇ 'ਚ, ਹੋਰ ਕੋਈ ਚੀਜ਼ ਨਹੀਂ ਪਵਾਈ,
ਅੱਛਾ ਜੀ, ਇਹ
ਅਲਟੀਨੇਟਰ ਕੱਲਾ ਲਵਾਇਆ।
ਠੀਕ ਹੈ ਜੀ, ਠੀਕ ਹੈ। ਕਿੰਨੀ ਪਾਵਰ ਹੈ ਜੀ ਇਹਦੀ?
ਆਹ ਦੇਖੋ ਜੀ, ਜੇ ਕਿਤੇ ਲਿਫਟ ਬੰਦ ਕਰਨੀ ਹੈ, ਜੇ ਕੰਮ ਲੈਣਾ ਜੀ, ਇਹਨੂੰ ਥੱਲੇ ਕਰ ਦਿਓ, ਜੇ ਉੱਤਾਂ ਕਰਨੀ ਫਿਰ ਬੰਦ ਹੋ ਜਾਂਦੀ ਹੈ, ਫਿਰ ਲੋੜ ਨਹੀਂ, ਪਿੱਛੇ ਕੋਈ ਚੀਜ਼ ਨਹੀਂ ਚੱਲਦੀ ਜੀ।
ਅੱਛਾ ਜੀ, ਅੱਛਾ ਜੀ, ਇਹ ਲਿਫਟ ਬੰਦ ਹੋਣ।
ਹਾਂ ਜੀ, ਇਹ ਬੰਦ ਹੋ ਜਾਂਦੀ ਹੈ, ਮਗਰਲਾ ਸਾਰਾ ਸਿਸਟਮ ਬੰਦ ਹੋ ਜਾਂਦਾ, ਬੰਦ ਜੀ, ਲਿਫਟ ਦਾ ਕੰਮ ਬੰਦ ਆ।
ਅੱਛਾ ਅੱਛਾ, ਇਹ ਲੌਕ ਹੈ ਇਹਦਾ।
ਇਹ ਲੌਕ ਹੈ ਜੀ, ਜੇ ਆਪਾਂ ਚਲਾਉਣਾ ਲੋੜ ਪਈ ਹੈ ਚਲਾ ਲਓ, ਨਹੀਂ ਤੇ ਨਾ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ। ਅੱਛਾ ਜੀ, ਇੱਕ ਤੁਸੀਂ ਆਹ ਦੱਸ ਰਹੇ ਸੀ, ਇਹ ਕੀ ਚੀਜ਼ ਹੈ ਜੀ ਇਹ?
ਇਹ ਲੋਕ ਸਿਸਟਮ ਹੈ ਜੀ, ਇਹ ਤਾਂ ਜੇ ਇਹਨੂੰ ਆਪਾਂ ਥੱਲੇ ਦੱਬ ਦਿਆਂਗੇ ਜੀ, ਇਹ ਬਿਲਕੁਲ ਸਟਾਰਟ ਨਹੀਂ ਹੁੰਦਾ ਜੀ ਕਿਸੇ ਕੋਲੋਂ ਵੀ।
ਅੱਛਾ ਜੀ, ਕੁਛ ਮਰਜ਼ੀ ਕਰ ਲਓ।
ਹਾਂ ਜੀ, ਕੋਈ ਕੁਛ ਮਰਜ਼ੀ ਕਰ ਲਓ, ਜਿਹਦਾ ਕਰੰਟ ਕੱਟਿਆ ਗਿਆ ਜੀ ਸਾਰਾ। ਇਹ ਨਾਲ ਆਉਂਦਾ ਹੈ ਜੀ, ਇੱਥੋਂ ਆਪਾਂ ਇਹਨੂੰ ਚਲਾ ਦਿਆਂਗੇ, ਨਾਲ ਦੇ ਹੁਣ ਚਾਲੂ ਹੈ ਜੀ।
ਅੱਛਾ ਜੀ, ਅੱਛਾ ਜੀ, ਅੱਛਾ ਅੱਛਾ, ਠੀਕ ਹੈ ਜੀ।
ਹਾਂ ਜੀ, ਹੁਣ ਚੱਲ ਗਿਆ।
ਅੱਛਾ, ਜੇ ਇਹਨੂੰ ਲਾਵਾਂਗੇ ਤਾਂ ਸਟਾਰਟ ਹੋ ਜਾਊਗਾ, ਨਹੀਂ ਹੁੰਦਾ ਨਹੀਂ ਜੀ।
ਹਾਂ ਹਾਂ ਜੀ, ਨਹੀਂ ਤੇ ਹੁੰਦਾ ਨਹੀਂ, ਨਹੀਂ ਤੇ ਹੁੰਦਾ ਨਹੀਂ ਜੀ।
ਠੀਕ ਹੈ ਜੀ, ਠੀਕ ਹੈ।
ਇਹ ਤੋਂ ਕਰੰਟ ਕੱਟਿਆ ਜਾਂਦਾ ਜੀ। ਇਹ ਨਾਲ ਹੀ ਆਇਆ ਜੀ ਪਹਿਲੇ ਦਿਨ ਤੋਂ ਨਾਲ ਹੀ।
ਅੱਛਾ, ਪਹਿਲੇ ਦਿਨ ਤੋਂ ਨਾਲ ਆਇਆ ਜੀ। ਅੱਛਾ, ਇਹਦੀ ਟੈਂਕੀ ਕਿੰਨੇ ਲੀਟਰ ਦੀ ਜੀ?
ਇਹ ਜੀ 120 ਲੀਟਰ ਦੀ ਟੈਂਕੀ ਜੀ, ਡੀਜ਼ਲ ਦੀ ਪਿੱਛੇ ਹੈ ਜੀ ਟੈਂਕੀ।
ਅੱਛਾ, 120 ਲੀਟਰ।
ਇਹ ਮਗਲੈਲ ਟੈਂਕੀ ਹੈ ਜੀ, ਮਗਲੈਲ ਇਹ ਪੰਪ ਦੀ ਹੈ ਜੀ।
ਅੱਛਾ ਅੱਛਾ, ਆਹ ਦੇਖੋ ਦੋਸਤ, ਇਹ ਨਵੀਂ ਗੱਲ ਹੈ ਵੀ ਇੱਥੇ ਇਹਦੇ ਮਗਲੈਲ ਪੈਂਦਾ ਗਾ, ਇਹਦੇ ਡੀਜ਼ਲ ਨਹੀਂ ਪੈਂਦਾ ਇੱਥੇ।
ਹਾਂ, ਇਹ 20 ਲੀਟਰ ਮਗਲੈਲ ਪੈਂਦਾ ਜੀ ਇਹਦੇ 'ਚ,
ਇੱਥੇ ਇਹਦੇ ਹਾਂ 20 ਲੀਟਰ ਮਗਲੈਲ ਪੈਂਦਾ ਜੀ ਇਹਦੇ ਇੱਥੇ। ਇੰਜਨ ਵਾਲਾ ਜੀ, ਇੰਜਨ ਵਾਲਾ ਮਗਲੈਲ ਪੈਂਦਾ।
ਇੰਜਨ ਵਾਲਾ। ਹਾਂ, ਇਹਦਾ ਨਾ ਇੰਜਨ ਵਾਲਾ ਨਹੀਂ ਜੀ, ਇਹਦਾ ਲਿਫਟ ਦਾ ਜੀ।
ਅੱਛਾ ਜੀ, ਅੱਛਾ, ਲਿਫਟ ਮਗਲੈਲ ਪੈਂਦਾ ਜੀ ਇੱਥੇ, ਇੱਥੇ ਲਿਫਟ ਤੇਲ ਪੈਂਦਾ।
ਹਾਂ, ਲਿਫਟ ਮਗਲੈਲ ਜੀ। ਹਾਂ ਜੀ,
ਅੱਛਾ ਜੀ, ਇਹਦੇ ਆਪਣਾ ਡੀਜ਼ਲ ਟੈਂਕੀ ਬੈਕ ਸਾਈਡ ਹੈ ਜੀ।
ਆ ਜੀ ਪਿੱਛੇ ਆ ਜੀ,
ਅੱਛਾ ਜੀ, ਆਹ ਦੇਖੋ ਦੋਸਤੋ,
ਆਹ ਦੇਖੋ ਜੀ, ਆਹ ਡੀਜ਼ਲ ਟੈਂਕੀ ਆ ਗਈ ਜੀ ਇੱਥੇ।
ਇਹ ਡੀਜ਼ਲ ਟੈਂਕੀ ਹੈ ਜੀ ਇਹਦੀ, ਇੱਥੋਂ ਤੇਲ ਪੈਂਦਾ।
ਹਾਂ ਜੀ, 120 ਲੀਟਰ ਦੀ,
ਠੀਕ ਹੈ ਜੀ। ਅੱਛਾ, 120 ਲੀਟਰ ਤੇਲ ਪੈਂਦਾ ਜੀ ਇਹਦੇ ਵਿੱਚ।
120 ਲੀਟਰ ਤੇਲ ਪੈਂਦਾ ਜੀ।
ਹਾਂ, ਬਹੁਤ ਹੀ ਵਧੀਆ ਐਡਵਾਂਸ ਤਕਨੀਕ ਆ।
ਹਾਂ ਜੀ, ਥੱਲੇ ਹਾਂ ਜੀ, ਦੋ ਬੰਦੇ ਬਹਿੰਦੇ ਨੇ ਜੀ ਉੱਪਰ।
ਸੀਟ ਬੈਠਣ ਨੂੰ ਬਹੁਤ ਵਧੀਆ ਆਰਾਮਦਾਇਕ ਆ। ਅੱਛਾ ਜੀ, ਟਰੈਕਟਰ ਦੇ ਵਿਚਾਲੇ। ਠੀਕ ਹੈ ਜੀ,
ਇੰਜਣ 'ਚ ਪੈਂਦਾ 20 ਲੀਟਰ ਤੇਲ ਜੀ ਥੱਲੇ।
ਠੀਕ ਹੈ ਜੀ, ਠੀਕ। ਦੇਖੋ ਬਹਿ ਕੇ ਦੇਖੀਏ,
ਦੇਖੋ ਜੀ, ਦੇਖੋ ਵੇਖੋ ਵੇਖੋ,
ਆ ਦੇਖੋ ਜੀ, ਬਹੁਤ ਹੀ ਆਰਾਮਦਾਇਕ ਆ, ਬੜਾ ਵਧੀਆ। ਦੇਖੋ ਜੀ।
ਇਹ ਸਟੀਅਰਿੰਗ ਵੀ ਨਾਲ ਦਾ ਜੀ ਅੱਜ ਤੱਕ।
ਅੱਛਾ ਅੱਛਾ ਜੀ,
ਹਾਂ ਜੀ, ਆਹ ਸਟੀਅਰਿੰਗ ਵੀ ਨਹੀਂ, ਅਸਲ ਵੀਲ ਜਿਹੜਾ ਨਾਲ ਦਾ ਜੀ।
ਅੱਛਾ ਸਟਾਰਟ ਕਰਿਓ ਜੀ ਇੱਕ ਵਾਰੀ, ਮੈਂ ਚਲਾ ਕੇ ਦੇਖਣਾ ਇਹਨੂੰ ਥੋੜ੍ਹਾ ਜਿਹਾ। ਇੱਕ ਨਿਊਟਰਲ ਆ ਜੀ।
ਇਹ ਇੱਥੋਂ ਪਿੱਛੇ ਨੂੰ ਖਿੱਚਣੀ।
ਇਹ ਇੱਥੋਂ ਪਿੱਛੇ ਨੂੰ, ਠੀਕ ਹੈ ਜੀ।
ਹਾਂ, ਆਹ ਪਰਲਾ ਕਾਰਡ ਆਹ ਕਲੱਚ ਵੱਢ ਕੇ।
ਠੀਕ ਹੈ ਜੀ। ਤਾਂ ਦੋਸਤੋ, ਜੇਕਰ ਸਾਡੀ ਵੀਡੀਓ ਤੁਹਾਨੂੰ ਚੰਗੀ ਲੱਗੇ ਤਾਂ Mani Bareta channel ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਤੇ ਜੇਕਰ ਤੁਹਾਡੇ ਪਿੰਡ ਜਾਂ ਤੁਹਾਡੇ ਸ਼ਹਿਰ ਜਾਂ ਕਿਸੇ ਵੀ ਏਰੀਏ ਦੇ ਵਿੱਚ ਤੁਹਾਨੂੰ ਇਸ ਤਰ੍ਹਾਂ ਦੀ ਕੋਈ ਪੁਰਾਣੀ ਚੀਜ਼ ਮਿਲਦੀ ਆ, ਟਰੈਕਟਰ ਹੋਇਆ, ਕਾਰ ਹੋਇਆ, ਤਾਂ ਮੈਨੂੰ ਕਮੈਂਟ ਦੇ ਵਿੱਚ ਆਪਣਾ ਨੰਬਰ ਲਿਖੋ, ਠੀਕ ਹੈ ਜੀ। ਨਹੀਂ ਮੇਰੇ ਨਾਲ ਸੰਪਰਕ ਕਰੋ, ਮੇਰਾ ਨੰਬਰ ਆ 6239007025। ਤਾਂ ਦੋਸਤੋ, ਜੇਕਰ ਇਹੋ ਜਿਹੀਆਂ ਯੂਨੀਕ ਵੀਡੀਓ ਤੁਸੀਂ ਦੇਖਣੀਆਂ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ, Mani Bareta ਮੇਰੇ ਚੈਨਲ ਦਾ ਨਾਮ ਆ। ਸੋ ਮਿਲਦੇ ਆ ਅਗਲੀ ਵੀਡੀਓ ਨਾਲ, ਧੰਨਵਾਦ।